ਸਤਿ ਸ੍ਰੀ ਅਕਾਲ ਦੋਸਤੋ, ਅੱਜ ਤੁਹਾਨੂੰ ਬਾਲ ਕਹਾਣੀ ਬਾਰੇ ਦੱਸਣ ਜਾ ਰਹੇ ਹਾਂ। ਇਹ ਕਹਾਣੀ ਬੱਚਿਆਂ ਨੂੰ ਮਾਰਗਦਰਸ਼ਨ ਦੇਣ ਲਈ ਹੈ। ਅੱਜ ਕੱਲ੍ਹ ਬੱਚੇ ਮਿਹਨਤ ਨਹੀਂ ਕਰਨਾ ਚਾਹੁੰਦੇ, ਹਰ ਗੱਲ ਲਈ ਸ਼ਾਰਟਕਟ ਲੱਭਦੇ ਹਨ। ਇਸ ਕਹਾਣੀ ਦੇ ਮਾਧਿਅਮ ਰਾਹੀਂ ਅਸੀਂ ਵਿਦਿਆਰਥੀਆਂ ਨੂੰ ਮਿਹਨਤ ਦੀ ਦਾ ਕੀ ਲਾਭ ਹੁੰਦਾ ਹੈ ਬਾਰੇ ਦੱਸਣ ਦੀ ਕੋਸ਼ਿਸ਼ ਕਰਾਂਗੇ। ਆਓ ਪੜ੍ਹਦੇ ਹਾਂ। ਦੋ ਦੋਸਤਾਂ ਨਕੁਲ ਅਤੇ ਸੋਹਣ ਇੱਕ ਪਿੰਡ ਵਿੱਚ ਰਹਿੰਦੇ ਸਨ। ਨਕੁਲ ਬਹੁਤ ਹੀ ਧਾਰਮਿਕ ਸੀ ਤੇ ਰੱਬ ਵਿੱਚ ਬਹੁਤ ਵਿਸ਼ਵਾਸ ਕਰਦਾ ਸੀ। ਜਦਕਿ ਸੋਹਣ ਬਹੁਤ ਹੀ ਮਿਹਨਤੀ ਸੀ। ਇੱਕ ਵਾਰ ਦੋਵਾਂ ਨੇ ਮਿਲ ਕੇ ਇੱਕ-ਇੱਕ ਵਿੱਘਾ ਜ਼ਮੀਨ ਖਰੀਦੀ, ਜਿਸ ਕਾਰਨ ਕਾਰਨ ਉਹ ਕਾਫ਼ੀ ਫਸਲ ਉਗਾ ਕੇ ਆਪਣੇ ਘਰ ਬਣਾਉਂਦਾ ਬਣਾਉਣਾ ਚਾਹੁੰਦਾ ਸੀ। ਸੋਹਣ ਖੇਤਾਂ ਵਿੱਚ ਬਹੁਤ ਹੀ ਮਿਹਨਤ ਕਰਦਾ ਸੀ, ਪਰ ਨਕੁਲ ਨੇ ਕੋਈ ਕੰਮ ਨਹੀਂ ਕੀਤਾ, ਸਗੋਂ ਮੰਦਰ ਜਾ ਕੇ ਰੱਬ ਅੱਗੇ ਚੰਗੀ ਫਸਲ ਲਈ ਅਰਦਾਸ ਅਰਦਾਸ ਕੀਤੀ। ਇਹ ਇਵੇਂ ਹੀ ਸਮਾਂ ਬੀਤਦਾ ਗਿਆ। ਕੁਝ ਸਮੇਂ ਬਾਅਦ ਖੇਤਾਂ ਦੀ ਫਸਲ ਪੱਕ ਕੇ ਤਿਆਰ ਹੋ ਗਈ, ਜਿਸ ਨੂੰ ਦੋਵਾਂ ਨੇ ਬਾਜ਼ਾਰ 'ਚ ਲੈ ਕੇ ਵੇਚ ਦਿੱਤਾ ਤੇ ਉਹਨਾਂ ਨੂੰ ਚੰਗੇ ਪੈਸੇ ਮਿਲੇ। ਘਰ ਆਉਣ ਤੋਂ ਬਾਅਦ ਸੋਹਣ ਨਕੁਲ ਨੂੰ ਕਿਹਾ ਕਿ ਇਸ ਪੈਸੇ ਦਾ ਵੱਧ ਹਿੱਸਾ ਮੈਂ ਮਿਲੇਗਾ ਮੈਨੂੰ ਮਿਲੇਗਾ, ਕਿਉਂਕਿ ਮੈਂ ਖੇਤਾਂ ਵਿੱਚ ਬਹੁਤ ਮਿਹਨਤ ਕੀਤੀ ਹੈ। ਇਹ ਸੁਣ ਕੇ ਨਕੁਲ ਨੇ ਕਿਹਾ ਕਿਹਾ ਕਿ ਨਹੀਂ, ਮੈਨੂੰ ਤੁਹਾਡੇ ਨਾਲੋਂ ਵੱਧ ਪੈਸੇ ਦਾ ਹਿੱਸਾ ਮਿਲਣਾ ਚਾਹੀਦਾ ਹੈ, ਕਿਉਂਕਿ ਮੈਂ ਇਹ ਇਸ ਲਈ ਪਰਮਾਤਮਾ ਅੱਗੇ ਅਰਦਾਸ ਕੀਤੀ ਤਾਂ ਹੀ ਸਾਨੂੰ ਚੰਗੀ ਫਸਲ ਮਿਲੀ। ਪਰਮਾਤਮਾ ਤੋਂ ਬਿਨਾਂ ਕੁਝ ਵੀ ਸੰਭਵ ਨਹੀਂ ਹੈ। ਜਦੋਂ ਇਹ ਮਾ ਮਾਮਲਾ ਵਾਪਸ ਆਪਸ ਵਿੱਚ ਹੱਲ ਨਾ ਹੋਇਆ ਤਾਂ ਹੋ ਸਕਿਆ, ਤਾਂ ਦੋਵੇਂ ਪੈਸੇ ਵੰਡਣ ਲਈ ਪਿੰਡ ਦੇ ਮੁਖੀਆ ਕੋਲ ਪਹੁੰਚ ਗਏ। ਦੋਵਾਂ ਦੀ ਗੱਲ ਸੁਣ ਕੇ ਸਰਦਾਰ ਨੇ ਹਰ ਇੱਕ ਨੂੰ ਚੌਲਾਂ ਦੀ ਬੋਰੀ ਦਿੱਤੀ, ਜਿਸ ਵਿੱਚ ਕੰਕਰ ਮਿਲਾਏ ਹੋਏ ਸਨ। ਮੁਖੀਆ ਮੁਖੀ ਨੇ ਕਿਹਾ ਕਿ ਕੱਲ੍ਹ ਸਵੇਰ ਤੱਕ ਤੁਸੀਂ ਦੋਵਾਂ ਨੇ ਇਸ ਵਿੱਚੋਂ ਚੌਲ ਤੇ ਕੰਕਰ ਵੱਖ ਕਰ ਦੇਣੇ ਕਰ ਲੈਣੇ ਹਨ ਅਤੇ ਫਿਰ ਮੈਂ ਫਸਲ ਫੈਸਲਾ ਕਰਾਂਗਾ ਕਿ ਇਸ ਪੈਸੇ ਦਾ ਵੱਧ ਹਿੱਸਾ ਕਿਸ ਨੂੰ ਮਿਲਣਾ ਹੈ। ਦੋਵੇਂ ਚੌਲਾਂ ਦੀ ਬੋਰੀ ਲੈ ਕੇ ਆਪਣੇ ਘਰ ਚਲੇ ਗਏ। ਸੋਹਣ ਸਾਰੀ ਰਾਤ ਜਾਗ ਜਾਗਦਾ ਰਿਹਾ ਅਤੇ ਚੌਲਾਂ ਤੇ ਕੰਕਰ ਅੱਡ ਕਰਦੇ ਕਰਦਾ, ਪਰ ਨਕੁਲ ਚੌਲਾਂ ਦੀ ਬੋਰੀ ਲੈ ਕੇ ਮੰਦਰ ਗਿਆ ਤੇ ਚੌਲਾਂ ਤੋਂ ਕੰਕਰ ਵੱਖ ਕਰਨ ਲਈ ਭਗਵਾਨ ਨੂੰ ਪ੍ਰਾਰਥਨਾ ਕੀਤੀ।
ਅਗਲੀ ਸਵੇਰ ਸੋਹਣ ਜਿੰਨੇ ਚੌਲ ਤੇ ਕੰਕਰ ਵੱਖ ਕਰਕੇ ਲਿਆਇਆ ਸੀ, ਲੈ ਕੇ ਮੁਖੀਆ ਕੋਲ ਗਿਆ। ਇਹ ਦੇਖ ਕੇ ਸਰਦਾਰ ਖੁਸ਼ ਹੋ ਗਿਆ ਤੇ ਨਕੁਲ ਉਹੀ ਬੋਰੀ ਲੈ ਕੇ ਸਰਦਾਰ ਕੋਲ ਗਿਆ। ਮੁਖੀਆ ਨੇ ਨਕੁਲ ਨੂੰ ਕਿਹਾ ਕਿ ਦੱਸ ਤੂੰ ਕਿੰਨੇ ਚੌਲ ਸਾਫ਼ ਕੀਤੇ ਹਨ? ਨਕੁਲ ਨੇ ਕਿਹਾ ਕਿ ਮੈਂ ਭਗਵਾਨ 'ਤੇ ਪੂਰਾ ਭਰੋਸਾ ਹੈ ਕਿ ਸਾਰੇ ਚੌਲ ਸਾਫ਼ ਹੋ ਗਏ ਹੋਣੇ। ਜਦੋਂ ਬੋਰੀ ਖੁੱਲ੍ਹ ਗਈ ਤਾਂ ਚੌਲਾਂ ਤੇ ਕੰਕਰ ਉਹੀ ਸਨ। ਮਕਾਨ ਮਾਲਕ ਨੇ ਨਕੁਲ ਨੂੰ ਕਿਹਾ ਕਿ ਜਦੋਂ ਤੁਸੀਂ ਮਿਹਨਤ ਕਰਦੇ ਹੋ ਤਾਂ ਰੱਬ ਵੀ ਮਦਦ ਕਰਦਾ ਹੈ। ਨਕੁਲ ਨੂੰ ਹੁਣ ਗੱਲ ਸਮਝ ਆ ਗਈ ਸੀ ਤਾਂ ਇਸ ਤੋਂ ਬਾਅਦ ਨਕੁਲ ਨੇ ਵੀ ਸੋਹਣ ਵਾਂਗ ਖੇਤੀ ਵਿੱਚ ਮਿਹਨਤ ਕਰਨੀ ਸ਼ੁਰੂ ਕਰ ਦਿੱਤੀ ਤੇ ਇਸ ਵਾਰ ਉਸ ਦੀ ਫਸਲ ਪਹਿਲੇ ਨਾਲੋਂ ਚੰਗੀ ਹੋਈ। ਸਬਕ। ਇਸ ਕਹਾਣੀ ਤੋਂ ਸਬਕ। ਇਸ ਕਹਾਣੀ ਤੋਂ ਸਾਨੂੰ ਇੱਕ ਸਬਕ ਮਿਲਦਾ ਹੈ ਕਿ ਸਾਨੂੰ ਕਦੇ ਵੀ ਸਿਰਫ਼ ਰੱਬ ਉੱਤੇ ਭਰੋਸਾ ਨਹੀਂ ਕਰਨਾ ਚਾਹੀਦਾ। ਸਫਲਤਾ ਪ੍ਰਾਪਤ ਕਰਨ ਲਈ ਸਾਨੂੰ ਵੀ ਸਖਤ ਮਿਹਨਤ ਕਰਨੀ ਚਾਹੀਦੀ ਹੈ, ਕਿਉਂਕਿ ਰੱਬ ਉਹਨਾਂ ਦੀ ਮਦਦ ਕਰਦਾ ਹੈ ਜੋ ਆਪਣੀ ਮਦਦ ਆਪ ਕਰਦੇ ਹਨ। ਤੁਹਾਨੂੰ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਲਾਈਕ ਤੇ ਸ਼ੇਅਰ ਸਬਸਕ੍ਰਾਈਬ ਕਰਨਾ ਨਾ ਭੁੱਲਿਓ।